ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਤੌਰ ਪ੍ਰਿੰਸੀਪਲ ਸ੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਪਾਂਸ਼ਟਾ, ਮੈਨੂੰ ਇਹ ਦੱਸਦਿਆਂ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੀਤੇ 2 ਦਿਨਾਂ ਤੋਂ ਸਾਡੇ ਸਕੂਲ ਦੀ ਗਰਾਊਂਡ ਵਿੱਚ ਇੰਟਰ ਸਕੂਲ ਐਥਲੈਟਿਕ ਮੀਟ ਕਰਵਾਈ ਜਾ ਰਹੀ ਸੀ, ਜਿਸ ਦਾ ਅੱਜ ਸਮਾਪਨ ਹੋਇਆ ਹੈ। ਇਸ ਐਥਲੈਟਿਕ ਮੀਟ ਵਿੱਚ ਇਲਾਕੇ ਦੇ ਦੋ school, Saint soldier public school ਪਾਂਸ਼ਟਾ, galaxy global public school Narur ਪਾਂਸ਼ਟ ਤੇ ਸਾਡੇ ਆਪਣੇ ਸਕੂਲ ਸ੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਦੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਸਕੂਲ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਵਿਦਿਆਰਥੀਆਂ ਵੱਲੋਂ 100 metre, 200 metre, long jump, cup race, needle race, spoon race ਆਦਿ ਅਨੇਕਾਂ ਵਰਗਾਂ ਦੇ ਵਿੱਚ ਵਿਦਿਆਰਥੀਆਂ ਨੇ ਬਹੁਤ ਹੀ ਪ੍ਰਾਪਤੀ ਯੋਗ ਜੋ ਪ੍ਰਾਪਤੀਆਂ ਕੀਤੀਆਂ ਨੇ। ਅੱਜ ਫਾਈਨਲ ਮੌਕੇ ਇਨਾਮਾਂ ਦੀ ਵੰਡ ਸਾਡੇ ਇਲਾਕੇ ਦੀ ਬਹੁਤ ਹੀ ਉੱਘੀ ਸ਼ਖਸੀਅਤ ਮੈਡਮ ਅਮਰਦੀਪ ਕੌਰ ਜੀ, MSc BEd, ਉਹਨਾਂ ਵੱਲੋਂ ਕੀਤੀ ਗਈ। ਇਸ ਮੌਕੇ ਤੇ ਸਮੂਹ ਕਮੇਟੀ ਮੈਂਬਰਾਂ ਤੇ ਇਲਾਕੇ ਦੇ ਪਤਵੰਤੇ ਸੱਜਣ ਹਾਜ਼ਰ ਸਨ। ਮੈਂ ਬਤੌਰ ਪ੍ਰਿੰਸੀਪਲ ਅੱਜ ਸਮੂਹ ਇਲਾਕਾ ਨਿਵਾਸੀਆਂ ਦਾ ਇਸ ਸੰਸਥਾ ਨੂੰ ਇਸ ਐਥਲੈਟਿਕ ਮੀਟ ਕਰਵਾਉਣ ਦੇ ਲਈ ਦਿੱਤੇ ਗਏ ਸਹਿਯੋਗ ਦੇ ਲਈ ਬਹੁਤ ਹੀ ਧੰਨਵਾਦ ਪ੍ਰਗਟ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਿੱਖ ਮਿਸ਼ਨਰੀ ਪਬਲਿਕ ਹਾਈ ਸਕੂਲ ਪਾਂਸ਼ਟਾ ਵਿਖੇ ਜੋ ਇੰਟਰ ਸਕੂਲ ਜਿਹੜੀ ਐਥਲੀਟ ਮੀਟ ਆ ਸਾਲਾਨਾ, ਉਹ ਕਰਵਾਈ ਗਈ, ਜਿਸ ਦੇ ਵਿੱਚ ਤਿੰਨੇ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ ਤੇ ਸਾਡੇ ਮੁੱਖ ਮਹਿਮਾਨ ਜਿਹੜੀ ਬੀਬੀ ਅਮਰਦੀਪ ਕੌਰ ਜੀ ਯੂਕੇ ਤੋਂ ਤੇ ਜਿਹਨੇ ਉਦਘਾਟਨ ਕੀਤਾ ਸੀਗਾ ਕੱਲ੍ਹ 23 ਤਰੀਕ ਨੂੰ, ਰਿਟਾਇਰਡ ਪ੍ਰਿੰਸੀਪਲ ਨਿਰਮਲ ਸਿੰਘ ਜੀ ਪਰਮਾਰ ਕੈਨੇਡਾ ਤੋਂ, ਤੇ ਸਾਰਿਆਂ ਨੇ ਤੇ ਹੋਰ ਪਤਵੰਤੇ ਸੱਜਣਾਂ ਨੇ, ਸਾਰਿਆਂ ਨੇ, ਗੁਰਦੁਆਰੇ ਦੇ ਕਮੇਟੀ ਮੈਂਬਰਾਂ ਨੇ, ਸਾਰਿਆਂ ਨੇ ਦੋ ਹੀ ਦਿਨ ਟਾਈਮ ਕੱਢ ਕੇ ਤੇ ਇਹ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਆਸ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਜਿਹੜਾ ਸਕੂਲ ਚੱਲ ਰਿਹਾ, ਤੁਸੀਂ ਇਲਾਕੇ ਦੇ ਵਿੱਚ ਇਹ ਸਾਡੇ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਸਾਡੇ ਇਲਾਕੇ ਦੇ ਵਿੱਚ ਇਹ ਸਕੂਲ ਬਹੁਤ ਜ਼ਿਆਦਾ ਪ੍ਰਫੁੱਲਤ ਹੈ ਤੇ ਇਸ ਦੇ ਵਿੱਚ ਪੜ੍ਹਾਈ ਜਿਹੜੀ ਹੈ, ਉਹਦੇ ਟੀਚਰ ਜਿਹੜੇ ਹੈ, ਉਹ ਅਸੀਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੇ ਹੀ ਇੰਟੈਲੀਜੈਂਟ ਨੇ, ਸਾਰਿਆਂ ਦੇ ਕੋਲ ਵੱਡੀਆਂ ਵੱਡੀਆਂ ਡਿਗਰੀਆਂ ਨੇ ਤੇ ਉਹ ਜੋ ਅਸੀਂ ਸਮਰੱਥਾ ਦੇ ਮੁਤਾਬਕ ਉਹਨਾਂ ਨੂੰ ਰੱਖਿਆ ਹੋਇਆ ਤੇ ਜਿਹੜੇ ਸਕੂਲ ਦੇ ਵਿੱਚ ਉਹ ਆਪਣੀ ਵਿੱਦਿਆ ਵਿਚਾਰੀ ਤੇ ਪਰਉਪਕਾਰੀ ਇਸ ਹਿਸਾਬ ਦੇ ਨਾਲ ਉਹ ਆਪਣੀ ਸੇਵਾ ਨਿਭਾ ਰਹੇ ਨੇ। ਤੇ ਮੈਂ ਜਿੰਨੇ ਵੀ ਇੱਥੇ ਬੰਦੇ ਆਏ ਨੇ ਅੱਜ ਤੇ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਗੁਰਦੁਆਰਾ ਮੈਨੇਜਮੈਂਟ ਵੱਲੋਂ ਵੀ, ਸਕੂਲ ਦੀ ਮੈਨੇਜਮੈਂਟ ਵੱਲੋਂ ਵੀ। ਤੇ ਇੱਕ ਮੈਂ ਬੇਨਤੀ ਇਲਾਕਾ ਨਿਵਾਸੀਆਂ ਨੂੰ ਕਰਨੀ ਚਾਹੁੰਦਾ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਸਿੱਖ ਮਿਸ਼ਨਰੀ ਪਬਲਿਕ ਹਾਈ ਸਕੂਲ ਸਾਡੇ ਬਜ਼ੁਰਗਾਂ ਨੇ ਇਸੇ ਮਕਸਦ ਲਈ ਇਹਦੀ ਆਰੰਭਤਾ ਕੀਤੀ ਸੀ ਕਿ ਸਾਡੇ ਜਿਹੜੇ ਬੱਚੇ ਆ, ਸਾਡੀਆਂ ਜਿਹੜੀਆਂ ਬੇਟੀਆਂ, ਉਹ ਸ਼ਹਿਰਾਂ 'ਚ ਨਾ ਜਾਣ। ਇਸ ਕਰਕੇ ਇਸ ਸਕੂਲ ਦੀ ਉਹਨਾਂ ਬਜ਼ੁਰਗਾਂ ਦੀ ਬਹੁਤ ਵਧੀਆ ਸੋਚ ਸੀ। ਪਰ ਮੈਂ ਹੁਣ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਕਿ ਅਗਲਾ ਸੈਸ਼ਨ ਚੱਲਣਾ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਸਕੂਲ ਦੇ ਵਿੱਚ ਐਂਟਰ ਕਰਾਓ, ਕਿਉਂਕਿ ਇੱਥੇ ਵਧੀਆ ਪੜ੍ਹਾਈ ਤੇ ਲੈਣ ਤੇ ਜਾਣ ਦਾ ਵੀ ਬੱਸਾਂ ਹੈਗੀਆਂ ਨੇ, ਉਹਦਾ ਵੀ ਬੜਾ ਪ੍ਰਬੰਧ ਹੈ, ਸਟਾਫ ਬੜਾ ਵਧੀਆ ਹੈ, ਬਿਲਡਿੰਗਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬੜੀਆਂ ਵਧੀਆ ਬਣੀਆਂ ਨੇ। ਸੋ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ, ਕਿਉਂਕਿ ਜੇ ਬੱਚੇ ਨੂੰ ਚੰਗੇ ਉਸਤਾਦ ਮਿਲਣ ਤੇ ਉਹ ਫਿਰ ਤਰੱਕੀ ਕਰ ਜਾਂਦਾ। ਤੇ ਆਪ ਸਾਰਿਆਂ ਦੇ ਇਲਾਕਾ ਨਿਵਾਸੀਆਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਕੂਲ ਦੀ ਮੈਨੇਜਮੈਂਟ ਵੱਲੋਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਮਿਸ਼ਨਰੀ ਪਬਲਿਕ ਹਾਈ ਸਕੂਲ ਦੇ ਵਿੱਚ ਜ਼ਰੂਰ ਦਾਖਲਾ ਦਿਵਾਓ ਤੇ ਆਪਣੇ ਬੱਚਿਆਂ ਨੂੰ ਇੱਥੋਂ ਹੀ ਸਿੱਖਿਆ ਦਿਵਾਓ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਤਰਨਦੀਪ ਕੌਰ ਹੈ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ। ਮੇਰੀ ਕਲਾਸ 10th ਹੈ। ਅੱਜ ਸਾਡੇ ਸਕੂਲ ਵਿੱਚ ਖੇਡਾਂ ਦੇ ਮੁਕਾਬਲੇ ਕਰਾਏ ਗਏ ਸੀ, ਜਿਸ ਵਿੱਚ ਤਿੰਨ ਸਕੂਲਾਂ ਨੇ ਭਾਗ ਲਿਆ ਸੀ। ਮੈਂ ਉਸ ਵਿੱਚ ਫਸਟ ਪੋਜੀਸ਼ਨ 'ਤੇ ਆਈ ਹਾਂ। ਮੈਂ ਚਾਹੁੰਦੀ ਹਾਂ ਕਿ ਹੋਰ ਵੀ ਬੱਚੇ ਇਸ ਖੇਡ ਵਿੱਚ ਭਾਗ ਲੈਣ ਅਤੇ ਜੋ ਕਿ ਪੜ੍ਹਾਈ ਦੇ ਨਾਲ ਨਾਲ ਬਹੁਤ ਵਧੀਆ ਹੈ ਅਤੇ ਸਾਨੂੰ ਚਾਹੀਦਾ ਹੈ ਕਿ ਸਾਨੂੰ ਖੇਡਾਂ ਵਿੱਚ ਹੋਰ ਵੀ ਵਧੀਆ ਪ੍ਰਦਰਸ਼ਨ ਕਰਨਾ ਚਾਹੀਦਾ ਹੈ। Thank you.
ਧੰਨਵਾਦ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਕਿ ਮੈਂ ਪਾਰਟ ਬਣ ਸਕੀ ਇੰਨੇ ਨਾਈਸ ਪ੍ਰੋਗਰਾਮ ਦਾ। ਬੱਚਿਆਂ ਨੇ ਬਹੁਤ ਹੀ ਅੱਛੀ ਪਰਫਾਰਮੈਂਸ ਕੀਤੀ, ਦੇਖ ਕੇ ਬਹੁਤ ਦਿਲ ਖੁਸ਼ ਆਇਆ। ਟੀਚਰਸ ਦਾ, ਬੱਚਿਆਂ ਦਾ, ਸਾਰਿਆਂ ਦਾ ਤੇ ਕਮੇਟੀ ਮੈਂਬਰਸ ਦਾ, ਸਾਰਿਆਂ ਦਾ ਬਹੁਤ ਹੀ ਅੱਛਾ ਐਫਰਟ ਸੀ ਤੇ ਬਹੁਤ ਹੀ ਅੱਛੇ ਰਿਜ਼ਲਟਸ ਵੀ ਦੇਖਣ ਨੂੰ ਮਿਲੇ।
ਬੱਚਿਆਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਇੰਝ ਹੀ ਦਿਲ ਲਗਾ ਕੇ ਮਿਹਨਤ ਕਰਦੇ ਰਹੋ ਤੇ ਲਾਈਫ ਵਿੱਚ ਜ਼ਰੂਰ ਕਾਮਯਾਬ ਹੋਵੋਗੇ।